ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਉਮੀਦ ਕਰਦੇ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਆਲੂ ਦੀ ਫਸਲ ਵੀ ਚੰਗੀ ਹੋਵੇਗੀ। ਅੱਜ ਦੀ ਵੀਡੀਓ ਆਪਣੀ ਰਹਿਣ ਵਾਲੀ ਆਲੂ ਦੀ ਫਸਲ ਵਿੱਚ ਕੀ ਆਪਾਂ ਸਪਰੇਹਾਂ ਕਰ ਸਕਦੇ ਹਾਂ ਜਾਂ ਆਪਾਂ ਬਲਾਈਟ ਤੋਂ ਬਚਾਅ ਲਈ ਪਹਿਲਾਂ ਹੀ ਕਿਹੜੀਆਂ ਸਪਰੇਹਾਂ ਕਰਕੇ ਰੱਖੀਏ। ਤੇ ਕਿਸਾਨ ਭਰਾਵੋ, ਆਲੂ ਦੀ ਫਸਲ ਬਹੁਤ ਚੰਗੀ ਖੜੀ ਹੈ ਇਸ ਵਾਰੀ, ਤੇ ਆ ਤੁਸੀਂ ਦੇਖ ਸਕਦੇ ਹੋ ਸਕਰੀਨ ਦੇ ਉੱਪਰ। ਤੇ ਆਪਣਾ ਇਹ ਆਲੂ ਹੈਗਾ LRG2 ਤੇ ਬਹੁਤ ਚੰਗਾ ਖੜਾ ਆ। ਤੇ ਮੈਂ ਪਹਿਲਾਂ ਵੀ ਇੱਕ ਵੀਡੀਓ ਬਣਾਈ ਸੀ, ਤਕਰੀਬਨ ਹੋ ਗਿਆ ਹਫਤਾ ਸਾਰਾ, ਤੇ ਉਹ ਅਪਲੋਡ ਨਹੀਂ ਕਰ ਪਾਏ ਕਿਉਂਕਿ ਕੰਮਾਂ ਕਾਰਾਂ 'ਚ ਬਿਜੀ ਆ, ਟਾਈਮ ਨਹੀਂ ਲੱਗਦਾ ਹੈਗਾ। ਤੇ ਅੱਜ ਚਲੋ ਦੁਬਾਰਾ ਤੋਂ ਵੀਡੀਓ ਮੈਂ ਕਿਹਾ ਰਿਕਾਰਡ ਕਰਕੇ ਬਣਾ ਕੇ ਪਾ ਦਿੰਦੇ ਆ। ਆਪਾਂ ਜੇਕਰ ਇਹ ਘੇਰੇ ਦੀ ਗੱਲ ਕਰੀਏ ਤਾਂ ਇਹਨੂੰ ਅੱਜ ਚੌਥਾ ਪਾਣੀ ਆਪਣਾ ਲੱਗ ਰਿਹਾ, ਉਹ ਆਪਣਾ ਕੁਲਦੀਪ ਲਾ ਰਿਹਾ ਇਹਨੂੰ ਚੌਥਾ ਪਾਣੀ। ਤੇ ਇਹਦੇ ਵਿੱਚ ਜਿਹੜਾ ਆਲੂ ਦੀ ਹਾਈਟ ਆ, ਉਹ ਕੁਲਦੀਪ ਇਸ਼ਾਰਾ ਕਰਕੇ ਵੀ ਦੱਸ ਰਿਹਾ ਵੀ ਬਹੁਤ ਸੋਹਣੀ ਹਾਈਟ ਹੋ ਗਈ ਇਸ ਵਾਰੀ ਆਲੂ ਦੀ। ਹੁਣ ਇਹਦੀਆਂ ਚੌਥੇ ਪਾਣੀ ਤੋਂ ਬਾਅਦ ਵੇਲਾਂ ਨੀਚੇ ਡਿੱਗਣੀਆਂ ਜਿਹੜੀਆਂ ਸ਼ੁਰੂ ਹੋ ਜਾਣੀਆਂ ਨੇ। ਤਕਰੀਬਨ ਅੱਜ ਇਹ 37 ਕੁ ਦਿਨਾਂ ਦਾ ਹੋ ਚੁੱਕਿਆ, ਦੀਵਾਲੀ ਵਾਲੇ ਦਿਨ ਦਾ ਇਹਨੂੰ ਪਾਣੀ ਲੱਗਿਆ ਹੋਇਆ ਪਹਿਲਾਂ। ਤੇ ਇਹਦੇ ਵਿੱਚ ਜਿਹੜਾ ਹੁਣ ਯੂਰੀਆ ਰੇਹ ਆ, ਮੈਨੂੰ ਹਰੇਕ ਰਿਸ਼ਤੇਦਾਰ, ਹਰੇਕ ਦੋਸਤ ਭਾਈ ਇਹੀ ਪੁੱਛਦਾ, ਬਾਈ ਜੀ ਕਿੰਨੇ ਯੂਰੀਆ ਲਾਤੇ? ਤੇ ਮੈਂ ਸਾਰਿਆਂ ਨੂੰ ਦੱਸ ਦੇਣਾ ਚਾਹੁੰਦਾ ਵੀ ਇਹਦੇ ਵਿੱਚ ਹਾਲੇ ਤੱਕ ਕੋਈ ਵੀ ਯੂਰੀਆ ਨਹੀਂ ਲਗਾਇਆ। ਬਿਨਾਂ ਯੂਰੀਏ ਤੋਂ ਆਪਾਂ ਇਹ ਆਲੂ ਆ ਜਿਹੜਾ ਪੈਦਾ ਕਰਿਆ। ਬਹੁਤ ਸੋਹਣਾ ਆਲੂ ਇਸ ਵਾਰੀ ਹੋ ਗਿਆ। ਯੂਰੀਏ ਦੀ ਮੈਨੂੰ ਜਦੋਂ ਜ਼ਰੂਰਤ ਨਾ ਦਿਖੀ ਤਾਂ ਫਿਰ ਆਪਾਂ ਲਾਉਣ ਦੀ ਜ਼ਰੂਰਤ ਹੀ ਨਹੀਂ ਹੈਗੀ। ਤੇ ਆਪਣੇ ਸਾਰਾ ਸੀਡ 'ਚ ਨਿਕਲਣਾ ਇਹ, ਕਿਉਂਕਿ ਜਨਰੇਸ਼ਨ ਦੂਜੀ ਆ, ਜਿਹੜਾ ਹੁਣ ਪੱਟਾਂਗੇ ਤੀਜੀ ਜਨਰੇਸ਼ਨ ਨਿਕਲੂਗੀ ਇਹਦੇ ਵਿੱਚੋਂ। ਤੇ ਬਹੁਤ ਸੋਹਣਾ ਆਲੂ ਆ। ਤੇ ਆਲੂ ਉਦੋਂ ਹੀ ਸੋਹਣਾ ਹੁੰਦਾ ਜਦੋਂ ਉਹ ਆਪਾਂ ਮਿਹਨਤਾਂ ਕਰਦੇ ਰਹਿੰਦੇ ਆ, ਚੰਗੀਆਂ ਸਪਰੇਹਾਂ ਕਰਦੇ ਰਹਿੰਦੇ ਆ ਤੇ ਆਪਾਂ ਇੱਕ ਸੱਚ ਦੇ ਆਧਾਰ ਤੇ ਚੱਲਦੇ ਆ। ਚਲੋ ਮੇਰੇ ਨਾਲੋਂ ਸਾਰੇ ਜਾਣੇ ਚੰਗੇ ਨੇ, ਮੈਂ ਕਿਸੇ ਨੂੰ ਮਾੜਾ ਨਹੀਂ ਕਹਾਂਗਾ, ਪਰ ਆਲੂ ਦੇ ਬੀਜ ਦੇ ਵਿੱਚ ਬਹੁਤ ਠੱਗੀ ਠੋਰੀ ਆ, ਉਹ ਚੀਜ਼ਾਂ ਤੋਂ ਕਿਸਾਨ ਭਰਾਵੋ ਬਚ ਕੇ। ਤੇ ਮੈਂ ਤਾਂ ਹਰੇਕ ਨੂੰ ਬੀਜ ਦੇ ਹੀ ਨਹੀਂ ਸਕਦਾ ਹੈਗਾ, ਆਪਣਾ ਤਾਂ ਕਾਰੋਬਾਰ ਬਹੁਤ ਛੋਟਾ, ਤੇ ਆਪਾਂ ਤਾਂ ਬਸ ਆਪਣੇ ਜਿਹੜੇ ਚਾਰ ਮਿੱਤਰ ਨੇ ਉਹਨਾਂ ਨੂੰ ਬੀਜ ਦੇ ਸਕਦੇ ਹਾਂ, ਜ਼ਿਆਦਾ ਨਹੀਂ ਦੇ ਸਕਦੇ। ਆਪਣਾ ਕੰਮ ਆ ਤੁਹਾਨੂੰ ਵੀਡੀਓ ਪਾ ਕੇ ਅਵੇਅਰਨੈਸ ਕਰਨਾ ਵੀ ਕਿਹੜੀਆਂ ਰੇਹ ਸਪਰੇਹਾਂ ਕੀਤੀਆਂ ਜਾਣ। ਜੇਕਰ ਹੁਣ ਮੈਂ ਇਹ ਆਲੂ ਦੇ ਉੱਪਰ ਸਪਰੇਹਾਂ ਦੀ ਤੁਹਾਨੂੰ ਇੱਕ ਵਾਰੀ ਦੱਸ ਦਿੰਦਾ ਆ। ਪਹਿਲੀ ਸਪਰੇਅ ਕਰੀ ਸੀ M45, ਨਾਲ ਤੇਲ ਵਾਲੀ ਪਾਈ ਸੀ ਥਾਇਆ, ਤੇ ਨਾਲ ਆਪਾਂ NPK ਪਾਇਆ ਸੀ 19-19, ਠੀਕ ਹੈ ਜੀ। ਤੇ ਉਹ ਬਹੁਤ ਸੋਹਣੀ ਉਹਦੀ ਗਰੋਥ ਹੋਈ। ਪਹਿਲੀ ਸਪਰੇਅ ਦੇ ਨਾਲ ਇਹ ਆਲੂ ਦੀ ਬਹੁਤ ਸੋਹਣੀ ਗਰੋਥ ਹੋਣ ਤੋਂ ਬਾਅਦ ਇਹਨੂੰ ਦੂਸਰੀ ਸਪਰੇਅ ਆਪਾਂ ਤਕਰੀਬਨ 34 ਕੁ ਦਿਨਾਂ ਤੇ ਕਰੀ ਆ, ਹਾਲੇ 3-2 ਦਿਨ ਹੋਏ ਨੇ। ਤੇ ਉਹ ਸਪਰੇਅ ਦੇ ਵਿੱਚ ਆਪਾਂ ਫੰਗੀਸਾਈਡ ਪਾਇਆ 1263 ਤੇ ਨਾਲ ਪਾਈ ਆ NPK 5-55-17 ਤੇ ਇੱਕ ਤੇਲੇ ਵਾਲੀ। ਤੇ ਬਸ ਇਹੀ ਸਪਰੇਹਾਂ ਆਪਾਂ ਕਰ ਰਹੇ ਹਾਂ। ਤੇ ਆ ਦੂਸਰੀ ਸਪਰੇਅ ਦੇ ਵਿੱਚ ਯੂਰੀਆ ਘੋਲ ਕੇ ਪਾਤਾ, ਪਾਣੀ 'ਚ ਘੋਲ ਬਣਾ ਕੇ ਉਹਦਾ ਪਾਤਾ ਆਪਾਂ ਨੇ ਤਕਰੀਬਨ 1.5 ਕੁ ਜਾਂ 2 ਕਿਲੋ ਕਿੱਲੇ ਦਾ। ਬਹੁਤ ਸੋਹਣਾ ਉਹਦਾ ਵੀ ਰਿਸਪੌਂਸ ਆਇਆ। ਤੇ ਆਲੂ ਬਹੁਤ ਸੋਹਣਾ ਖੜਾ ਆ।
ਤੇ ਇਹ ਦੂਜੀ ਸਪਰੇਅ ਦਾ ਹਾਲੇ 2 ਕੁ ਦਿਨ ਹੋਏ ਨੇ, ਬਾਹਲਾ ਟਾਈਮ ਨਹੀਂ ਹੋਇਆ। ਪਹਿਲੀ ਸਪਰੇਅ ਦੇ ਨਾਲ ਇਹ ਬਹੁਤ ਸੋਹਣੀ ਗਰੋਥ ਹੋ ਗਈ ਸੀ। ਤੇ ਆਲੂ ਨੂੰ ਪਾਣੀ ਆ ਉਹ ਸਮੇਂ ਸਿਰ ਲੱਗਦਾ ਰਹੇ। ਤੇ ਹੁਣ ਦੇਖ ਲਓ ਇੰਨੀ ਕੁ ਸਿੱਲ ਹਾਲੇ ਹੈਗੀ ਆ, ਖਾਲ ਦੇ ਵਿੱਚ ਵੀ ਸਿੱਲ ਹੈਗੀ ਆ ਤੇ ਵੱਟਾਂ ਦੇਖੋ, ਵੱਟਾਂ ਵਿੱਚ ਵੀ ਸਿੱਲ ਹੈਗੀ ਆ। ਵੱਟਾਂ ਵਿੱਚ ਮੇਨ ਗੱਲ ਆ ਪਰਾਲੀ ਹੋਣਾ, ਠੀਕ ਹੈ ਜੀ। ਆਪਾਂ ਪਲਾਉ ਹਲ ਮਾਰ ਕੇ ਪਰਾਲੀ ਵਿੱਚ ਰੱਖਦੇ ਆ। ਫਿਰ ਵੀ ਦੇਖਿਆ ਜਾਵੇ ਤਾਂ ਇਹ ਪਾਣੀ ਮੰਗ ਰਿਹਾ ਸੀ ਤੇ ਹਲਕਾ ਜਿਹਾ ਇਹਨੂੰ ਪਾਣੀ ਲਗਾ ਦਾਂਗੇ। ਹੁਣ ਜਦੋਂ ਆਪਣੀ ਬਜਾਤ ਜ਼ਿਆਦਾ ਹਾਈ ਲੈਵਲ ਤੇ ਹੋ ਜਾਂਦੀ ਆ, ਫਿਰ ਪਾਣੀ ਵੀ ਲਾਉਣ ਦੇ ਵਿੱਚ ਆਪਾਂ ਕਿਤੇ ਨਾ ਕਿਤੇ ਲੇਟ ਹੋ ਜਾਂਦੇ ਆ। ਸਾਰੇ ਆਲੂਆਂ ਨੂੰ ਨਹੀਂ ਸਮੇਂ ਸਿਰ ਤੇ ਪਾਣੀ ਮਿਲ ਪਾਉਂਦਾ, ਪਰ ਆਪਣਾ ਕੋਸ਼ਿਸ਼ ਇਹੀ ਹੁੰਦੀ ਆ ਵੀ ਕੰਮ ਘੱਟ ਕਰ ਲਓ, ਪਰ ਜਿੰਨਾ ਕਰੋ ਚੰਗਾ ਕਰੋ। ਹੁਣ ਬਹੁਤ ਕਿਸਾਨ ਭਰਾਵਾਂ ਦੇ ਮੈਸੇਜ ਆਉਂਦੇ ਨੇ, ਬਾਈ ਜੀ ਤੀਜੀ ਸਪਰੇਅ ਬਾਰੇ ਦੱਸਿਆ ਜਾਵੇ। ਦੇਖੋ ਜੀ, ਤੀਜੀ ਸਪਰੇਅ ਮੈਂ ਤਾਂ ਇਹ ਗੱਲ ਕਹਾਂਗਾ, ਬਲਾਈਟ ਆਉਣ ਤੋਂ ਪਹਿਲਾਂ ਹੀ ਤਿਆਰੀ ਰੱਖੋ। ਜੇਕਰ ਬਲਾਈਟ ਆਈ ਤੇ ਆਪਾਂ ਸਪਰੇਹਾਂ ਕਰੀਏ, ਉਹਦਾ ਕੋਈ ਫਾਇਦਾ ਨਹੀਂ। ਕੱਲ੍ਹ ਅਸੀਂ ਜਲੰਧਰ CPRI centre ਵੀ ਜਾ ਕੇ ਆਏ, ਉੱਥੇ ਆਲੂਆਂ ਦੀ ਟ੍ਰੇਨਿੰਗ ਸੀ ਬੀ ਨੂੰ ਲੈ ਕੇ, ਤੇ ਉਹਨਾਂ ਨੇ ਵੀ ਬਲਾਈਟ ਆਉਣ ਤੋਂ ਪਹਿਲਾਂ ਜਿਹੜੀਆਂ ਸਪਰੇਹਾਂ ਰਿਕਮੈਂਡ ਕਰੀਆਂ ਨੇ, ਮੈਂ ਇੱਥੇ ਸਕਰੀਨ ਤੇ ਚਲਾ ਦਿੰਦਾ, ਉਹ ਵੀ ਇਹੀ ਗੱਲ ਕਹਿੰਦੇ ਨੇ ਵੀ ਬਲਾਈਟ ਆਉਣ ਤੋਂ ਪਹਿਲਾਂ ਸਪਰੇਅ ਕਰਦੇ ਰਹੋ, ਤੇ ਆਪਾਂ ਵੀ ਉਹੀ ਕਰਦੇ ਰਹਿੰਦੇ ਆ। ਤੇ ਮੈਂ ਕਿਸਾਨ ਭਰਾਵਾਂ ਨੂੰ ਕਹਾਂਗਾ ਵੀ ਆਪਾਂ ਜਿਹੜੀ ਕੋਰਟੇਵਾ ਕੰਪਨੀ ਦੀ ਕਰਜਟ ਆਉਂਦੀ ਆ, ਉਹ ਸਪਰੇਅ ਪਹਿਲਾਂ ਹੀ ਕਰ ਦਿਓ 600 ਗ੍ਰਾਮ ਕਿੱਲੇ ਦੇ ਹਿਸਾਬ ਦੇ ਨਾਲ ਬਲਾਈਟ ਆਉਣ ਤੋਂ ਪਹਿਲਾਂ, ਠੀਕ ਹੈ ਜੀ। ਤੇ ਸਪਰੇਹਾਂ ਦਾ ਫਾਸਲਾ ਹੈਗਾ 10-12 ਦਿਨ ਤੇ ਸਪਰੇਅ ਕਰੀ ਚੱਲੋ, 10-12 ਦਿਨ ਤੇ ਤੀਜੀ ਸਪਰੇਅ ਵਿੱਚੋਂ ਪਾ ਦਿਓ। ਇੱਥੇ ਨਾ ਇੱਕ ਮਿੱਥ ਚੱਲ ਰਹੀ ਆ ਬਹੁਤ ਵੱਡੀ ਵੀ ਕਰਜਟ ਦਵਾਈ ਆਲੂ ਦਾ ਸਾਈਜ਼ ਰੋਕਦੀ ਆ। ਮੈਂ ਇਹ ਨਹੀਂ ਕਹਿੰਦਾ ਵੀ ਕੋਰਟੇਵਾ ਕੰਪਨੀ ਦੀ ਪਾਓ, ਕਿਹੜੀ ਮਰਜ਼ੀ ਕੰਪਨੀ ਦੇ ਵਿੱਚ ਕਰਜਟ ਵਾਲਾ ਸਾਲਟ ਪਾ ਲਓ। ਇਹ ਜਿਹੜੀ ਮਿੱਥ ਆ ਨਾ ਵੀ ਸਾਈਜ਼ ਰੋਕਦੀ ਆ, ਅਮਲੋਹ ਏਰੀਆ ਚੱਲ ਰਹੀ ਆ, ਹੋਰ ਵੀ ਚੱਲ ਰਹੀ ਆ, ਇਹ ਮਿੱਥ ਆ, ਇਹਦੇ ਵਿੱਚ ਹੋਰ ਕੁਝ ਨਹੀਂ ਹੈਗਾ ਕੱਢਣ ਪਾਉਣ ਨੂੰ। ਬੇਝਿਜਕ ਹੋ ਕੇ ਕਰਜਟ, ਤੁਸੀਂ ਜਿਹੜਾ ਕਰਜਟ ਵਾਲਾ ਸਾਲਟ ਆ 600 ਗ੍ਰਾਮ ਕਿੱਲੇ ਦੀ ਬਲਾਈਟ ਆਉਣ ਤੋਂ ਪਹਿਲਾਂ ਹੀ ਕਰ ਦਿਓ। ਭੋਰਾ ਨਹੀਂ ਸਾਈਜ਼ ਰੋਕਦੀ। ਜੇ ਸਾਈਜ਼ ਤੁਹਾਡਾ ਕੁਦਰਤੀ ਆ, ਜੇ ਘੱਟ ਬਣਨਾ ਘੱਟ ਬਣੂਗਾ, ਜਿਹੀ ਜਿਹੀ ਉਹਦੀ ਜਨਰੇਸ਼ਨ ਆਲੂ ਦੀ। ਆਪਾਂ ਤਾਂ ਪਿਛਲੇ ਸਾਲ ਵੀ ਕਰੀ ਸੀ ਬਲਾਈਟ ਆਉਣ ਤੋਂ ਪਹਿਲਾਂ ਹੀ, ਤੇ ਬਹੁਤ ਸੋਹਣੇ ਝਾੜ ਰਹੇ ਨੇ। ਤੇ ਇਸ ਲਈ ਕਿਸਾਨ ਭਰਾਵੋ ਕਹਿ ਰਹੇ ਆ, ਪਹਿਲਾਂ ਹੀ ਆਪਾਂ ਕਰ ਦਿਓ ਕਰਜਟ, ਠੀਕ ਹੈ ਜੀ, ਤੀਜੀ ਸਪਰੇਅ ਦੇ ਵਿੱਚ। ਤੇ ਨਾਲ ਪਾ ਲਓ ਜਿਹੜਾ NPK ਆ, ਚਾਹੇ ਤਾਂ 12 ਗੱਟ ਪਾ ਲਓ ਦੁਬਾਰੇ ਰਿਪੀਟ ਤੋਂ, ਜਾਂ 5234 ਪਾ ਲਓ। NPK 5234 ਪਾ ਸਕਦੇ ਆ। ਤੇ ਨਾਲ ਤੇਲੇ ਵਾਲੀ ਆ ਜਿਹੜੀ ਜ਼ਰੂਰ ਪਾਉਣੀ ਆ। ਜੇ ਪਹਿਲਾਂ ਥਾਇਆ ਪਾਈ ਸੀ ਹੁਣ ਅਕਟਾਰਾ ਪਾ ਲਓ, ਜੇ ਪਹਿਲਾਂ ਅਕਟਾਰਾ ਪਾਈ ਸੀ ਹੁਣ ਥਾਇਆ ਪਾ ਲਓ। ਜੇ ਥੋੜ੍ਹੇ ਜਿਹੇ ਪੈਸੇ ਹੋਰ ਹੈਗੇ ਨੇ ਤਾਂ ਚੈਸ ਵਾਲਾ ਸਾਲਟ ਆ ਮੈਟਰੋਜੈਨ 50% ਉਹ ਪਾ ਲਓ, ਉਹ ਥੋੜ੍ਹਾ ਜਿਹਾ 250 ਰੁਪਏ ਕਿੱਲਾ ਪੈ ਜਾਊਗਾ, ਹੈ ਨਾ, ਉਹ ਥੋੜ੍ਹਾ ਮਹਿੰਗਾ ਪੈ ਜਾਊਗਾ, ਪਰ ਤੇਲਾ ਤਾਂ ਰੁਕ ਜੂਗਾ ਨਾ, ਜਿਹੜੀ ਮੇਨ ਸਮੱਸਿਆ। ਜਾਂ ਅਮਿੱਡਾ ਵੀ ਪਾ ਸਕਦੇ ਹੋ ਤੇਲੇ ਵਾਲੀ, ਮਤਲਬ ਤੇਲੇ ਵਾਲੀ ਜ਼ਰੂਰ ਪਾਓ। ਤੇ ਸੁੰਡੀ ਵਾਲੀ ਸਪਰੇਅ ਆਲੂ ਦੇ ਉੱਪਰ ਭੋਰਾ ਜ਼ਰੂਰਤ ਨਹੀਂ ਗੀ ਕਰਨ ਦੀ। ਕਿਸਾਨ ਭਰਾ ਵਿੱਚ ਮੇਰੇ ਵੀਰ ਹੈਗੇ ਨੇ, ਹਨਾ, ਯੂਟਿਊਬਰ, ਉਹ ਵੀ ਕਰਾ ਰਹੇ ਨੇ, ਬਾਈ ਜੀ ਆਲੂ ਨੂੰ ਸੁੰਡੀ ਨਹੀਂ ਪੈਂਦੀ, ਕਿਹੜਾ ਮਰਜ਼ੀ ਏਰੀਆ। ਜੇ ਆਲੂ ਨੂੰ ਸੁੰਡੀ ਪਈ ਹੋਈ ਹੈ, ਇੱਕ ਅੱਧੇ ਪੱਤਾ ਖਾਧਾ ਹੋਇਆ, ਉਹਦਾ ਕੋਈ ਸਾਈਡ ਇਫੈਕਟ ਨਹੀਂ, ਕੋਈ ਨਾ ਖਾ ਲੈਣ ਦੋ, ਕਿੱਡੀ ਕੁ ਗੱਲ ਆ ਜੇ ਪੱਤਾ ਖਾ ਗਈ। ਹੁਣ ਠੰਡ ਦੀ ਖੇਤੀ ਆ, ਠੰਡ ਵਿੱਚ ਸੁੰਡੀ ਕਿੱਥੇ ਸਰਵਾਈਵ ਕਰ ਜੂਗੀ, ਉਹਨੇ ਆਪਣੇ ਆਪੇ ਮਰ ਜਾਣਾ ਆ। ਇਹ ਚੀਜ਼ ਦਾ ਕਿਸਾਨ ਭਰਾਵੋ ਧਿਆਨ ਰੱਖੋ। ਤੇ ਇੱਕ ਜਿਹੜੀ ਬਲਾਈਟ ਆ ਉਹ ਸਾਡੇ ਨਾਭੇ ਦੇ ਵਿੱਚ ਵੀ ਆਈ ਆ, ਨਾਭੇ ਦੇ ਵਿੱਚ ਉਹਨਾਂ ਨੇ ਕੀ ਕਰਿਆ, ਵੀਰ ਉਹਨਾਂ ਤੋਂ 35 ਕਿੱਲਿਆਂ ਦੀ ਖੇਤੀ ਕਰਦੇ ਨੇ ਵੀਰ ਹੋਣੀ, ਤੇ ਤਕਰੀਬਨ ਕਿਤੇ 3 ਕੁ ਕਿੱਲਿਆਂ 'ਚ ਪਾਣੀ ਜ਼ਿਆਦਾ ਪਈ ਗਿਆ ਬਾਰ-ਬਾਰ। ਹੁਣ ਜਿੱਥੇ ਪਾਣੀ ਰਿਪੀਟ ਤੋਂ ਰਿਪੀਟ ਲੱਗੀ ਜਾ ਰਿਹਾ, ਸੀਰੀਆਂ ਤੋਂ ਲੱਗ ਗਿਆ ਹਨਾ, ਤਾਂ ਉੱਥੇ ਸਮੱਸਿਆ ਫੰਗਸ। ਹੁਣ ਆਪਾਂ ਨੂੰ ਪਤਾ ਹੀ ਆ ਵੀ ਸਿੱਲ ਦੇ ਵਿੱਚ ਫੰਗਸ ਆਊਗੀ, ਉਹ ਫੰਗਸ ਬਲਾਈਟ ਹੌਲੀ ਹੌਲੀ ਉਹੋ ਜਿਹਾ ਰੂਪ ਧਾਰਨ ਬਣ ਗਈ। ਠੀਕ ਹੈ ਜੀ। ਫਿਰ ਉਹਨਾਂ ਨੂੰ ਸਮਝਾਇਆ ਵੀ ਪਾਣੀ ਦਾ ਸਥਿਤੀ ਘਟਾਓ, ਸਪਰੇਹਾਂ ਕਰੋ, ਚੱਲ ਪਊਗਾ ਆਲੂ, ਕੋਈ ਚੱਕਰ ਵਾਲੀ ਗੱਲ ਨਹੀਂ, ਮੌਸਮ ਵਧੀਆ। ਜਦ ਤੱਕ ਮੌਸਮ ਠੀਕ ਆਲੂ ਦੇ ਲਈ, ਉਦੋਂ ਤੱਕ ਸਭ ਕੁਝ ਵਧੀਆ ਆ, ਉਦੋਂ ਚੰਗਾ ਹੀ ਹੁੰਦਾ ਆ। ਤੇ ਹੁਣ ਜਿਹੜੀ ਬਲਾਈਟ ਜਿੱਥੇ ਆ ਗਈ, ਉੱਥੇ ਜਿਹੜੀਆਂ ਸਪਰੇਹਾਂ ਹੋਣੀਆਂ ਨੇ, ਉਹ ਮੈਂ ਸਕਰੀਨ ਤੇ ਚਲਾ ਦਿੰਦਾ, ਇਹ ਵਾਲੀਆਂ ਤੁਸੀਂ ਕਰ ਲਿਓ, ਜਾਂ ਬਲਾਈਟ ਆਉਣ ਤੋਂ ਪਹਿਲਾਂ ਹੀ ਆਪਾਂ ਕਰਜਟ ਵਰਗੀਆਂ ਜਿਹੜੀਆਂ ਸਪਰੇਹਾਂ ਨੇ ਉਹ ਕਰਦੇ ਰਹੀ। ਚਲੋ ਸ਼ੌਂਕ ਨਾਲ ਖੇਤੀ ਕਰੋ ਜ਼ਰੂਰ, ਖੁੰਝੇ ਖੇੜੇ ਵਗੈਰਾ ਵਧੀਆ ਹੋਣੇ ਚਾਹੀਦੇ ਨੇ। ਚਲੋ ਕਿਤੇ ਨਾ ਕਿਤੇ ਮੇਰੇ ਵਰਗੇ ਦੇ ਭਾਈ ਘੱਟ ਵਧੀਆ ਵੀ ਹੋਣਗੇ, ਕੋਈ ਗੱਲ ਨਹੀਂ। ਤੇ ਆਹ ਦੇਖ ਲਓ ਵੀ ਆਲੂ ਦੀ ਜਿਹੜੀ ਗਰੋਥ ਆ ਬਹੁਤ ਚੰਗੀ ਆ। ਹੁਣ ਚੌਥਾ ਪਾਣੀ ਲੱਗ ਗਿਆ। ਚੌਥਾ ਪਾਣੀ ਲੱਗਣ ਤੋਂ ਬਾਅਦ ਜਿਹੜੀਆਂ ਇਹਦੀਆਂ ਬੇਲਾਂ ਨੇ ਉਹ ਹੇਠਾਂ ਡਿੱਗ ਜਾਣੀਆਂ ਨੇ। ਤੇ ਇਹ ਉਹੀ ਘੇਰਾ ਜਿੱਥੇ ਪਹਿਲਾਂ ਪਾਣੀ ਲਾਉਂਦੇ ਸਮੇਂ ਆਪਾਂ ਨੇ ਵੀਡੀਓ ਬਣਾਈ ਸੀ। ਹਾਂ ਵੀ ਮੋਟਰ ਰੋਕ ਦਈਏ, ਕੁਲਦੀਪ ਹੋਣੀ ਕਹਿੰਦੇ ਵੀ ਮੋਟਰ ਰੋਕ ਦੋ, ਆ ਲਾਸਟ ਭਰ ਗਿਆ। ਇੱਕ ਨਾ ਕਿਸਾਨ ਭਰਾ ਕਈ ਵਾਰੀ ਕਹਿੰਦੇ ਹੁੰਦੇ ਆ ਵੀ ਬਾਈ ਜੀ ਸਾਡੇ ਆਲੂ ਦੇ ਜਿਹੜੇ ਪੱਤੇ ਨੇ ਇਕੱਠੇ ਜਿਹੇ ਹੋਈ ਜਾਂਦੇ ਨੇ, ਤੇ ਉਹਦੇ ਦੋ ਤਿੰਨ ਕਾਰਨ ਹੋ ਸਕਦੇ ਨੇ। ਪਹਿਲਾ ਕਾਰਨ ਤਾਂ ਇਹ ਆ ਵੀ ਸੀਡ ਪੁਰਾਣਾ, ਜੇਕਰ ਸੀਡ ਕਈ ਵਾਰੀ ਆਪਣੇ ਕੋਲੇ ਪੁਰਾਣਾ ਆ ਤਾਂ ਆਲੂ ਦੇ ਪੱਤੇ ਇਕੱਠੇ ਹੋ ਜਾਂਦੇ ਨੇ, ਜਾਂ ਫਿਰ ਕਈ ਵਾਰੀ ਆਲੂ ਨੂੰ ਟਾਈਮ ਨਾਲ ਪਾਣੀ ਨਹੀਂ ਮਿਲਦਾ, ਉਹ ਪਿਆਸਾ ਜਿਹਾ ਖੜਾ ਰਹਿੰਦਾ, ਫੇਰ ਆਲੂ ਦੇ ਪੱਤੇ ਨੇ ਜਿਹੜੇ ਇਕੱਠੇ ਹੋ ਜਾਂਦੇ ਨੇ, ਜਾਂ ਪਾਣੀ ਓਵਰ ਲੱਗ ਜਾਂਦਾ, ਫੇਰ ਪੱਤੇ ਇਕੱਠੇ ਹੋ ਸਕਦੇ ਨੇ। ਪਰ ਜ਼ਿਆਦਾਤਰ ਕਿਸਾਨ ਭਰਾਵਾਂ ਨਾਲ ਇਹੀ ਹੁੰਦਾ ਵੀ ਆਲੂ ਦੇ ਪੱਤੇ ਇਕੱਠੇ ਹੋਣ ਦਾ ਕਾਰਨ ਵੀ ਜਿਹੜਾ ਪਾਣੀ ਆ ਨਹੀਂ ਮਿਲ ਪਾਉਂਦਾ। ਬਾਕੀ ਕਿਸਾਨ ਭਰਾਵੋ ਆਪਣੇ ਆਲੂ ਠੀਕ ਖੜੇ ਨੇ, ਪ੍ਰਮਾਤਮਾ ਦੀ ਮਿਹਰ ਆ, ਤੁਹਾਡੇ ਕਿਸਾਨ ਭਰਾਵਾਂ ਦਾ ਪਿਆਰ ਆ, ਆਲੂ ਠੀਕ ਖੜੇ ਨੇ, 37 ਕੁ ਦਿਨਾਂ ਦੇ ਹੋਏ ਨੇ ਤੇ ਅੱਜ ਪਾਣੀ ਲੱਗ ਗਿਆ। ਅੱਜ ਪਾਣੀ ਲੱਗਣ ਤੋਂ ਬਾਅਦ ਇਹ ਫੇਰ ਉਡਾਰੀਆਂ ਮਾਰਨਗੇ, ਠੀਕ ਆ। ਤੇ ਬਿਨਾਂ ਯੂਰੀਆ ਰੇਹ ਤੋਂ ਨੇ, ਇੱਕ ਮੁੱਠੀ ਵੀ ਯੂਰੀਆ ਰੇਹ ਦੀ ਨਹੀਂ ਹੈਗੀ ਇਹਦੇ ਵਿੱਚ ਹੁਣ ਤੱਕ। ਜਿੱਦਣੇ ਜਿਹੜੇ ਖੇਤ ਹੈਗੇ ਨੇ ਉੱਥੇ ਪਾਇਆ ਯੂਰੀਆ ਰੇਹ, ਉਹ ਤੁਹਾਨੂੰ ਦੱਸ ਦਾਂਗੇ। ਯੂਰੀਆ ਰੇਹ ਅਸੀਂ ਚੱਕਿਆ ਹੀ ਨਹੀਂ ਹੈਗਾ ਕਿਉਂਕਿ ਸਾਨੂੰ ਲੋੜ ਹੀ ਨਹੀਂ ਸੀ ਯੂਰੀਆ ਰੇਹ ਦੀ। ਤੇ ਬਹੁਤ ਸੋਹਣੇ ਖੜੇ ਨੇ ਆਲੂ, ਬਸ ਰੇਟ ਚੰਗਾ ਮਿਲ ਜਾਵੇ, ਇਹੀ ਹੁੰਦਾ ਆ। ਬਾਕੀ ਕਿਸਾਨ ਭਰਾਵੋ ਮੇਰੇ ਵੱਲੋਂ ਕੋਈ ਗੱਲਬਾਤ ਦੱਸਣ ਤੋਂ ਰਹਿ ਗਈ ਹੋਵੇ, ਤੁਸੀਂ ਕਮੈਂਟ ਬਾਕਸਾਂ ਦੇ ਵਿੱਚ ਜ਼ਰੂਰ ਪੁੱਛ ਸਕਦੇ ਹੋ ਤੇ ਹੋਰ ਕਿਸਾਨ ਭਰਾਵਾਂ ਨੂੰ ਦੱਸ ਸਕਦੇ ਹੋ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਸਤਿ ਸ਼੍ਰੀ ਅਕਾਲ ਜੀ।